ਸਤਿ ਸ੍ਰੀ ਅਕਾਲ ਜੀ। Fateh Sagar lake ਹੈ ਜੀ। ਉਦੈਪੁਰ Fateh Sagar lake. ਬਹੁਤ ਵਧੀਆ ਮੌਸਮ, ਠੰਡੀ ਠੰਡੀ ਹਵਾ ਇੱਥੇ ਚੱਲ ਰਹੀ। ਦੇਖੋ, ਇਹਦੇ ਵਿੱਚ ਬੋਟਿੰਗ ਹੋ ਰਹੀ ਹੈ। ਆਹ ਦੇਖੋ, ਸਾਹਮਣੇ ਬੋਟਿੰਗ ਕਰ ਰਹੇ ਪਬਲਿਕ। ਦੇਖੋ ਕਿੰਨੀ ਲੰਮੀ ਚੌੜੀ ਝੀਲ ਆ। ਸਾਰੇ ਪਾਸੇ ਉਦੈਪੁਰ ਸ਼ਹਿਰ ਦੇ ਇਹ ਝੀਲ ਵਗਦੀ ਹੈ। ਕਈ ਜਗ੍ਹਾ ਇਹ ਪਾਣੀ ਘੁੰਮਦਾ ਉਦੈਪੁਰ ਦੇ ਵਿੱਚ ਵਿੱਚ। ਦੇਖੋ, ਆ ਵੀ ਇੱਥੇ ਆਪਾਂ ਕਰ ਸਕਦੇ ਹਾਂ, ਟਾਂਗੇ ਦਾ ਇੰਜੋਏ ਵੀ ਕਰ ਸਕਦੇ ਹੋ। ਦੇਖੋ, ਦੇਖੋ ਟਾਂਗਾ। ਦੇਖੋ, ਬਹੁਤ ਵਧੀਆ ਨਜ਼ਾਰਾ ਹੈ ਉਦੈਪੁਰ ਦਾ। ਦੇਖੋ, ਪਹਾੜ ਬਿਲਕੁਲ ਬੱਦਲਾਂ ਨਾਲ ਟੱਚ ਕਰ ਰਹੇ। ਉਹ ਇੱਕ ਸਾਹਮਣੇ ਗਾਇਜ਼ ਮੰਦਿਰ ਆ, ਉੱਥੇ ਜਾਣਾ ਹੁਣ ਅਸੀਂ। ਕਾਫੀ ਹਾਈਟ ਤੇ ਆ, ਤੁਹਾਨੂੰ ਪਤਾ ਨਹੀਂ ਦਿਸ ਰਿਹਾ ਹੋਏਗਾ। ਆਹ ਦੇਖੋ ਸਾਹਮਣੇ, ਇੱਥੇ ਜਾਣਾ ਹੁਣ ਅਸੀਂ। ਬਹੁਤ ਕੁਛ ਆ ਰਾਜਸਥਾਨ 'ਚ ਦੇਖਣ ਵਾਲਾ ਤੇ ਬੜੇ ਪੁਰਾਣੇ ਪੁਰਾਣੇ ਹਿਸਟੋਰਿਕ ਮੰਦਿਰ ਆ ਇੱਥੇ ਤੇ ਕਿਲ੍ਹੇ ਵਗੈਰਾ, ਬਹੁਤ ਕੁਛ ਆ ਇੱਦਾਂ ਦੀਆਂ ਚੀਜ਼ਾਂ ਜਿਹਦਾ ਤੁਸੀਂ ਆਨੰਦ ਮਾਣ ਸਕਦੇ ਹੋ। ਦੇਖੋ, ਕੈਮਲ ਰਾਈਡ ਕਰ ਸਕਦੇ ਹੋ। ਇੱਦਾਂ ਦੀਆਂ ਬਹੁਤ ਚੀਜ਼ਾਂ ਨੇ ਜਿਹਦਾ ਤੁਸੀਂ ਆਨੰਦ ਲੈ ਸਕਦੇ ਹੋ।